ਅੱਜ ਅਸੀਂ ਸਾਰੇ ਇੱਥੇ ਆਏ ਹਾਂ ਤੀਜ ਦਾ ਤਿਉਹਾਰ ਮਨਾਉਣ।
ਸਰ ਦਾ ਮੈਂ ਬਹੁਤ thank you ਕਰਦੀ ਹਾਂ ਕਿ ਸਰ ਨੇ ਇਹ ਪ੍ਰੋਗਰਾਮ ਰੱਖਿਆ।
ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਇਸ ਟਰੈਡੀਸ਼ਨਲ ਤਿਉਹਾਰ ਨੂੰ ਇੱਕ ਡਿਜੀਟਲ ਅਤੇ ਮੋਡ Modern ਦੁਨੀਆ ਵਿੱਚ ਦਿਖਾਇਆ ਜਾ ਰਿਹਾ।
ਤੇ ਇੱਕ ਸਾਨੂੰ ਜਿੱਦਾਂ ਅਸੀਂ ਰੋਜ਼ Modern ਕੱਪੜੇ ਪਾਉਂਦੇ ਹਾਂ ਤੇ ਅੱਜ ਅਸੀਂ ਸਾਰੇ ਆਪਣੇ ਟ੍ਰੈਡੀਸ਼ਨਲ ਵੇਅਰਸ 'ਚ ਆਏ ਹਾਂ, ਬਹੁਤ ਵਧੀਆ ਲੱਗ ਰਿਹਾ।
ਅਸੀਂ ਸਾਰੇ ਇੰਨੇ ਵਧੀਆ ਤਿਆਰ ਹੋ ਕੇ ਆਏ ਹਾਂ ਅਤੇ ਕਾਫੀ ਮਤਲਬ ਅੱਛਾ ਲੱਗ ਰਿਹਾ।
ਸਤਿ ਸ਼੍ਰੀ ਅਕਾਲ ਜੀ। ਚੜਿਆ ਸੌਣ ਤੇ ਲੱਗੀਆਂ ਤੀਆਂ। ਜੀ ਹਾਂ, ਪ੍ਰਥਮ ਐਜੂਕੇਸ਼ਨਲ ਤੇ ਅਸੀਂ ਖੜੇ ਹਾਂ, ਜਿੱਥੇ ਸਟੂਡੈਂਟ ਅੱਜ ਤਿਆਰ ਹੋ ਕੇ ਤੀਜ ਦਾ ਤਿਉਹਾਰ ਮਨਾਉਣ ਲਈ ਆਏ ਨੇ। ਬੜੇ ਸੋਹਣੇ ਸੋਹਣੇ ਡਰੈਸ ਪਾ ਕੇ ਆਏ ਨੇ ਔਰ ਤੀਜ ਜਿਹੜਾ ਸਾਡਾ ਸੱਭਿਆਚਾਰ ਹੈ, ਸੰਸਕ੍ਰਿਤੀ ਹੈ, ਉਹ ਕਿਤੇ ਨਾ ਕਿਤੇ ਲੁਪਤ ਹੁੰਦੀ ਜਾ ਰਹੀ ਹੈ। ਉਹਦੀ ਸਾਂਭ ਸੰਭਾਲ ਰੱਖਣ ਲਈ ਅੱਜ ਇਹ ਤੀਜ ਦਾ ਤਿਉਹਾਰ ਉਰੇ ਮਨਾ ਰਹੇ ਹਾਂ ਪ੍ਰਥਮ ਐਜੂਕੇਸ਼ਨ ਸੈਂਟਰ ਦੇ ਵਿੱਚ। ਗੱਲਬਾਤ ਕਰਾਂਗੇ, ਕੁੜੀਆਂ ਤਿਆਰ ਨੇ ਬੋਲੀ ਪਾਉਣ ਲਈ, ਕੀ ਕਹੋਗੇ?
Hello everyone, I am Pranjal and I am the student of Pratham Educationals since last two years, and ਅੱਜ ਅਸੀਂ ਸਾਰੇ ਇੱਥੇ ਆਏ ਹਾਂ ਤੀਜ ਦਾ ਤਿਉਹਾਰ ਮਨਾਉਣ। ਅਤੇ ਜਿਵੇਂ Modern ਵਰਲਡ 'ਚ ਸਾਨੂੰ ਇੱਕ ਪੰਜਾਬੀ ਵਿਰਸੇ ਦੇ ਅਸੀਂ ਇੱਥੇ ਮਤਲਬ ਸ਼ਾਮਿਲ ਹੋਏ ਹਾਂ, ਇਕੱਠੇ ਹੋਏ ਹਾਂ ਅਤੇ ਅਸੀਂ ਇੱਥੇ ਬਹੁਤ ਸਾਰੀ ਨਵੀਂ ਚੀਜ਼ਾਂ ਸਿੱਖੀਆਂ। ਅਸੀਂ ਇੱਥੇ ਗਿੱਧਾ ਪਾਇਆ, ਗੇਮਸ ਖੇਡੀਆਂ, ਸਾਡੇ ਲਈ ਇੱਕ ਰੀਕ੍ਰੀਏਸ਼ਨ ਦਾ ਇੱਥੇ ਪਲੈਟਫਾਰਮ ਹੋਇਆ। Thank you.
ਕੀ ਲੱਗਦਾ ਕਿਤੇ ਨਾ ਕਿਤੇ ਜਿਹੜਾ ਸਾਡਾ ਤੀਆਂ ਦਾ ਤਿਉਹਾਰ ਹੈ ਲੁਪਤ ਹੁੰਦਾ ਜਾ ਰਿਹਾ ਹੈ, ਉਹਨੂੰ ਸਾਂਭ ਸੰਭਾਲ ਰੱਖਣ ਦੀ ਜ਼ਰੂਰਤ ਹੈ? ਤੁਸੀਂ ਬੜਾ ਵਧੀਆ ਤਿਆਰ ਹੋ ਕੇ ਆਏ ਸਾਰੇ ਜਣੇ।
ਹਾਂਜੀ ਹਾਂਜੀ ਬਹੁਤ ਸਰ ਦਾ ਮੈਂ ਬਹੁਤ thank you ਕਰਦੀ ਹਾਂ ਕਿ ਸਰ ਨੇ ਇਹ ਪ੍ਰੋਗਰਾਮ ਰੱਖਿਆ। ਇਸ ਨਾਲ ਇੱਕ ਤਾਂ ਮਤਲਬ ਬਹੁਤ ਸਾਰੇ ਫੰਕਸ਼ਨਸ ਹੁੰਦੇ ਨੇ ਤਾਂ ਕੋਨਫੀਡੈਂਸ ਲੈਵਲ ਇੰਕਰੀਜ਼ ਹੁੰਦਾ ਅਤੇ thank you for Pratham Education.
ਜੀ ਹਾਂ, ਜਿੱਥੇ ਸਟੂਡੈਂਟ ਪੜ੍ਹਦੇ ਵੀ ਨੇ, ਐਜੂਕੇਸ਼ਨ ਵੀ ਹਾਸਲ ਕਰਦੇ ਨੇ, ਉੱਥੇ ਨਾਲ ਨਾਲ ਜਿਹੜੀ ਸਾਡੀ ਸੰਸਕ੍ਰਿਤੀ ਹੈ, ਜਿਹੜਾ ਸਾਡਾ ਸੰਸਕ੍ਰਿਤੀ ਤੇ ਧਰੋਹਰ ਹੈ, ਉਹਨੂੰ ਵੀ ਸਾਂਭ ਸੰਭਾਲ ਰੱਖੀ ਹੈ। ਅੱਜ ਕੀ ਕਹੋਗੇ?
ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਇਸ ਟਰੈਡੀਸ਼ਨਲ ਤਿਉਹਾਰ ਨੂੰ ਇੱਕ ਡਿਜੀਟਲ ਅਤੇ ਮੋਡ Modern ਦੁਨੀਆ ਵਿੱਚ ਦਿਖਾਇਆ ਜਾ ਰਿਹਾ ਅਤੇ ਇੱਕ ਸਟੱਡੀ ਦੇ ਨਾਲ ਨਾਲ ਇੱਕ ਰੀਕ੍ਰੀਏਸ਼ਨ ਐਕਟੀਵਿਟੀ ਦਾ ਸਾਨੂੰ ਉਹ ਮਿਲਿਆ ਕਿ ਜਿਹੜਾ ਅਸੀਂ ਰੋਜ਼ ਸਟੱਡੀ ਕਰਦੇ ਰਹਿੰਦੇ ਹਾਂ, ਕਿ ਇੱਕ ਚੇਂਜ ਆਇਆ ਸਾਡੀ ਲਾਈਫ ਵਿੱਚ, ਕਿ ਮੈਂ ਬਹੁਤ ਵਧੀਆ ਲੱਗ ਰਿਹਾ ਸਾਨੂੰ।
Myself Gurleen Kaur and I am from Narike. I am studying in Pratham Institute since two years ਤੇ ਅੱਜ ਅਸੀਂ ਸਾਰੇ ਉਰੇ ਗੈਦਰ ਹੋਏ ਹਾਂ ਤੀਜ ਫੈਸਟ ਮਨਾਉਣ ਲਈ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਅਸੀਂ ਸਾਰੇ ਇੰਨੇ ਵਧੀਆ ਰੈਡੀ ਹੋ ਕੇ ਆਏ ਹਾਂ ਤੇ ਇੱਕ ਸਾਨੂੰ ਜਿੱਦਾਂ ਅਸੀਂ ਰੋਜ਼ Modern ਕੱਪੜੇ ਪਾਉਂਦੇ ਹਾਂ ਤੇ ਅੱਜ ਅਸੀਂ ਸਾਰੇ ਆਪਣੇ ਟ੍ਰੈਡੀਸ਼ਨਲ ਵੇਅਰਸ 'ਚ ਆਏ ਹਾਂ, ਬਹੁਤ ਵਧੀਆ ਲੱਗ ਰਿਹਾ ਸਾਨੂੰ ਉਰੇ ਸੈਲੀਬ੍ਰੇਟ ਕਰਕੇ।
ਤਿਆਰ ਹੋ ਕੇ ਆਏ ਹੋ, ਸੂਟ ਵੀ ਪਾਇਆ, ਪੰਜਾਬੀ ਲੁੱਕ ਵੀ ਹੈ ਤੁਹਾਡੀ, ਕੀ ਕਹੋਗੇ?
ਸਾਨੂੰ ਬਹੁਤ ਅੱਛਾ ਲੱਗ ਰਿਹਾ ਉਰੇ, ਸਰ ਨੇ ਇੰਨਾ ਅੱਛਾ ਪ੍ਰੋਗਰਾਮ ਔਰਗਨਾਈਜ਼ ਕੀਤਾ। ਉਰੇ ਅਸੀਂ ਸਾਰੇ ਇੰਨੇ ਵਧੀਆ ਤਿਆਰ ਹੋ ਕੇ ਆਏ ਹਾਂ ਅਤੇ ਕਾਫੀ ਮਤਲਬ ਅੱਛਾ ਲੱਗ ਰਿਹਾ। ਹੋਰ ਹੋਰ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਸਾਡਾ ਇੰਸਟੀਟਿਊਸ਼ਨ ਤਰੱਕੀਆਂ 'ਚ ਰਹੇ ਅਤੇ ਅੱਛਾ ਲੱਗਿਆ ਸਭ ਕੁਛ।
ਪ੍ਰਥਮ ਐਜੂਕੇਸ਼ਨਲ ਦੇ ਜਿਹੜੇ ਮਾਲਕ ਨੇ ਦਰਸ਼ਨ ਜੀ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦਰਸ਼ਨ ਜੀ, ਸਟੂਡੈਂਟ ਤੁਹਾਡੇ ਪੜ੍ਹਦੇ ਵੀ ਨੇ ਤੇ ਕਿਤੇ ਨਾ ਕਿਤੇ ਜਿਹੜਾ ਸਾਡਾ ਤੀਜ ਦਾ ਤਿਉਹਾਰ ਹੈ, ਜਿਹੜਾ ਸੈਲੀਬ੍ਰੇਸ਼ਨ ਕਰ ਕੀਤਾ ਇਹਨਾਂ ਨੇ ਬੱਚਿਆਂ ਨੇ, ਕੀ ਕਹੋਗੇ?
ਫਸਟਲੀ punjabikhabra ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ, ਯਾਨੀ ਕਿ ਦਰਸ਼ਨ ਸਿੰਘ ਵੱਲੋਂ, ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਟੂਡੈਂਟਸ ਨੂੰ ਆਪਣੇ ਵਿਰਸੇ ਨਾਲ ਜੋੜਨ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਅਤੇ ਤੀਆਂ ਦਾ ਤਿਉਹਾਰ ਮਨਾਇਆ ਹੈ। ਸਾਡੇ ਜਿਹੜੇ ਸਟੂਡੈਂਟਸ ਹੈ, ਇਹ ਮੇਨਲੀ Modern ਅਟਾਇਰ ਨਾਲ ਜੁੜੇ ਹੋਏ ਹੈ, ਸਾਰੇ ਸੀ ਬੀ ਐਸ ਈ ਦੇ ਸਟੂਡੈਂਟਸ ਹੈ। ਤਾਂ ਸਾਡਾ ਮਨ ਸੀ ਕਿ ਅਸੀਂ ਇਹਨਾਂ ਨੂੰ ਆਪਣੇ ਵਿਰਸੇ ਨਾਲ ਜ਼ਰੂਰ ਜੋੜੀਏ। ਉਹਦੇ ਵਾਸਤੇ ਸਾਨੂੰ ਇੱਕ ਬਹੁਤ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਔਰ ਮੈਨੂੰ ਇਹ ਲੱਗਦਾ ਕਿ ਉਹ ਕਾਮਯਾਬ ਵੀ ਰਹੀ ਹੈ। ਬੱਚੇ ਸਾਰਿਆਂ ਨੇ ਬਹੁਤ ਉਤਸ਼ਾਹ ਨਾਲ ਇਹਦੇ 'ਚ ਪਾਰਟੀਸਪੇਟ ਕੀਤਾ ਹੈ।
ਪ੍ਰਥਮ ਐਜੂਕੇਸ਼ਨ ਦੇ ਜਿਹੜੇ ਸਟੂਡੈਂਟ ਨੇ, ਉਹਨਾਂ ਨੇ ਕਿਤੇ ਨਾ ਕਿਤੇ ਜਿਹੜਾ ਸਾਡਾ ਵਿਰਸਾ ਹੈ ਉਹਨੂੰ ਸਾਂਭ ਸੰਭਾਲਣ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ। ਕੈਮਰਾਮੈਨ ਗੌਰਵ ਖੁੱਲਰ ਦੇ ਨਾਲ ਮਨੀਸ਼ ਵਰਮਾ, punjabi Khabra, malerkotla.